ਆ ਰਹੀ ਹਾਂ, ਉੱਥੇ ਕਿਤੇ ਮੈਨੂੰ ਲੱਭ ਗਏ, ਕੋਈ ਬਿਮਾਰ ਹੈ, ਕਿਸੇ ਦਾ ਕੀੜੇ ਪੈ ਗਏ, ਕਿਸੇ ਨੂੰ ਕੋਈ ਵੀ ਪ੍ਰੋਬਲਮ ਪਾਰਵੋ ਹੋ ਗਈ, ਇਹ ਮੈਂ ਘਰੇ ਚੱਕ ਕੇ ਲਿਆਉਂਦੀ ਹਾਂ ਬੱਚਿਆਂ ਨੂੰ। ਜਿਵੇਂ ਇੱਕ ਚਾਰ ਕੱਲ੍ਹ ਮੈਂ ਛੱਡ ਕੇ ਆਈ ਹਾਂ ਇਹ ਚਾਰ ਬੱਚਿਆਂ ਨੂੰ, ਇਹ ਦੋ ਹੋਰ ਸੀਗੇ। ਇਹ ਫਿਰ ਮੈਂ ਘਰੇ ਹੀ ਬੁਲਾ ਕੇ ਨਾ ਡਾਕਟਰ ਤੋਂ ਟ੍ਰੀਟਮੈਂਟ ਕਰਵਾਉਂਦੀ ਹਾਂ ਇਹਨਾਂ ਦਾ।
ਅੱਛਾ ਜੀ।
ਤੇ ਫਿਰ ਜਦੋਂ ਇਹ ਠੀਕ ਹੋ ਜਾਂਦੇ ਆ, ਫਿਰ ਮੈਂ ਇਹਨਾਂ ਨੂੰ ਆਪਦੀ ਜਗ੍ਹਾ ਤੇ ਛੱਡ ਆਉਂਦੀ ਹੁੰਦੀ ਹਾਂ।
ਅੱਛਾ, ਇਹ ਕਿੰਨੇ ਹੁਣ ਤੱਕ ਤੁਸੀਂ ਕਿੰਨੇ ਡੌਗ ਛੱਡ ਤੇ ਠੀਕ ਕਰਕੇ?
ਕੋਈ ਵੈਸੇ ਤਾਂ ਗਿਣਤੀ ਨਹੀਂ ਹੈਗੀ, ਧਿਆਨ 'ਚ ਨਹੀਂ ਹੈਗਾ ਵੀ ਕਿੰਨੇ ਡੌਗ ਛੱਡੇ।
ਕੋਈ ਸੈਂਕੜਾ ਕਰ
ਮੈਨੂੰ ਤਾਂ 8-9 ਸਾਲ ਹੋ ਗਏ।
8-9 ਸਾਲ।
ਹਾਂਜੀ।
ਅੱਛਾ।
ਵੀ ਸੇਵਾ ਵੀ ਕਰਦੀ ਹੈ, ਜਿਵੇਂ ਜਿਵੇਂ ਹੁਣ ਠੰਡ ਪੈ ਰਹੀ ਹੈ ਹਨਾ, ਵੀ ਇਹਨਾਂ ਦਾ ਕੋਈ ਵੁਡਨ ਹਾਊਸ ਰੱਖਣਾ, ਘਰ ਬਣਾਉਣਾ ਇਹਨਾਂ ਦਾ, ਵੀ ਇਹਨਾਂ ਵਾਸਤੇ ਕੋਈ ਛੋਟੇ ਛੋਟੇ ਕੱਪੜੇ।
ਹਾਂਜੀ।
ਵੀ ਮੈਂ ਇਹ ਚਾਹੁੰਦੀ ਹੈਗੀ ਆ ਲੋਕਾਂ ਨੂੰ ਵੀ ਇਹੀ ਮੋਟੀਵੇਟ ਕਰਨਾ ਚਾਹੁੰਦੀ ਹਾਂ ਵੀ ਇਹਨਾਂ ਦੀ ਨਾ, ਇਹ ਦੇਖੋ, ਇਹਨਾਂ 'ਚ ਵੀ ਰੱਬ ਵਸਦਾ ਹੈ। ਇਹ ਵੀ ਆਪਦੀ ਨਾ ਜੂਨੀ ਭੁਗਤਣ ਆਏ ਆ ਇੱਥੇ ਧਰਤੀ 'ਚ। ਇਹ ਧਰਤੀ ਦਾ ਆਪਣਾ ਹੱਕ ਨਹੀਂ ਹੈ, ਇਹਨਾਂ ਦਾ ਵੀ ਹੱਕ ਹੈਗਾ। ਇਹ ਸਰਦੀ ਹੈਗੀ ਹੈ, ਸਰਦੀ ਵਿੱਚ ਇੰਨੀ ਠੰਡ ਪੈ ਰਹੀ ਹੈ, ਵੀ ਇਹ ਬੱਚਿਆਂ ਵਾਸਤੇ ਵੀ ਕੁਝ ਖਾਣਾ ਦਿਓ ਜਾਂ ਕੁਝ ਇਹਨਾਂ ਦੀ ਵੀ ਮੈਂ ਚਾਹੁੰਦੀ ਵੀ ਕੋਈ ਵੀ ਸੇਵਾ ਕਰਨ ਇਹਨਾਂ ਦੀ। ਜਿੱਥੇ ਮੈਂ ਦੇਖ ਲਿੱਤਾ ਸਟਰੀਟ ਡੌਗ ਦੀ ਵੀ ਮੈਨੂੰ ਜ਼ਰੂਰ ਉਹਨੂੰ ਮੇਰੀ ਜ਼ਰੂਰਤ ਹੈ, ਉੱਥੇ ਮੈਂ ਸੇਵਾ ਕਰਦੀ ਹਾਂ। ਇਹ ਨਹੀਂ ਕਹਿੰਦੀ ਮੈਂ ਸਾਰੇ ਸ਼ਹਿਰ ਨੂੰ ਕੁੱਤਿਆਂ ਨੂੰ ਸੰਭਾਲਦੀ ਹਾਂ। ਜਿੱਥੇ ਮੇਰੀ ਨਿਗਾਹ ਪੈ ਗਈ, ਬਸ ਉਹੀ ਉੱਥੇ ਹੀ ਸੇਵਾ ਤੇ ਲੱਗ ਜਾਂਦੇ ਆ।
ਅੱਛਾ, ਇੰਨੀ ਸਰਦੀ ਦੇ ਵਿੱਚ ਤੁਸੀਂ ਹੁਣ ਡੌਗ ਕਿੰਨੇ ਡੌਗ ਰੱਖੇ ਹੋਏ ਸੀ ਜਿਹੜੇ?
ਮੇਰੀ ਕਮ ਸੇ ਕਮ ਮੇਰੇ ਘਰੇ ਹੋਣਗੇ ਕੋਈ 10 ਕੁ ਡੌਗੀ ਹੋਣਗੇ। ਇਹ 10 ਡੌਗੀ ਸਾਰੇ ਬਿਮਾਰ ਹੋ ਗਏ ਸੀ, ਜਿਨ੍ਹਾਂ ਨੂੰ ਠੀਕ ਕਰਾ ਕੇ, ਡਾਕਟਰ ਨੂੰ ਘਰੇ ਟ੍ਰੀਟਮੈਂਟ ਕਰਾ ਕੇ, ਫਿਰ ਉਹਨਾਂ ਨੂੰ ਆਪਣੀ ਜਗ੍ਹਾ ਤੇ ਛੋੜ ਆਈ ਸੀ। ਸਰ, ਮੈਂ ਸਵੇਰੇ ਉੱਠ ਕੇ ਰੋਟੀ ਰਾਟੀ ਬਣਾਉਂਦੀ ਹਾਂ ਇਹਨਾਂ ਵਾਸਤੇ, ਕਮ ਸੇ ਕਮ 30-35 ਰੋਟੀਆਂ ਬਣਾ ਕੇ, ਦੁੱਧ 'ਚ ਚੂਰ ਕੇ, ਅੰਡਾ ਵਗੈਰਾ ਚੂਰ ਕੇ, ਵੀ ਕਾਫੀ ਜਗ੍ਹਾ ਹੈਗੀਆਂ ਕਿ ਉੱਥੇ ਮੈਂ ਛੋਟੇ ਬੱਚਿਆਂ ਨੂੰ ਪਾ ਕੇ ਆਉਂਦੀ ਹਾਂ, ਜਿਵੇਂ ਮੇਸ਼ਰੀ ਚੌਂਕ ਹੈ, ਕਮਲਾ ਨਹਿਰੂ ਕਲੋਨੀ ਹੈ, ਫੇਸ 1 ਹੈ, ਸਟੇਡੀਅਮ ਹੈ, ਜਿੱਥੇ ਵੀ ਬਸ ਮੇਰੀ ਨਿਗਾਹ ਪੈ ਜਾਏ, ਉੱਥੇ ਖਾਣਾ ਸਵੇਰੇ ਸਵੇਰੇ ਦੇ ਕੇ ਆਉਂਦੇ ਹਾਂ। ਹੁਣ ਸ਼ਾਮ ਨੂੰ ਵੀ ਜਾਵਾਂਗੇ।
ਜੀ, ਡੇਲੀ ਸਵੇਰੇ ਸ਼ਾਮ ਜਾਂਦੇ ਹੋ?
ਹਾਂਜੀ, ਬਿਨਾਂ ਨਾਗਾ ਡੇਲੀ ਸਵੇਰੇ ਸ਼ਾਮ।
ਜਿੱਥੇ ਬਿਮਾਰ ਹੁੰਦੇ ਆ ਤੁਸੀਂ ਕੀ ਕਰਦੇ ਹੋ ਫਿਰ, ਉਹਨਾਂ ਨੂੰ ਘਰੇ ਲਿਆਉਂਦੇ ਹੋ?
ਫਿਰ ਅਗਰ ਦਿਖੇ ਵੀ ਹਾਂ ਬਿਮਾਰ ਹੈ ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ, ਹੁਣ ਜਿਵੇਂ ਕਮਲਾ ਨਹਿਰੂ ਕਲੋਨੀ ਵਿੱਚ ਕਿਸੇ ਨੇ ਸ਼ਰਲੇ ਮਾਰਤੇ ਸੀ ਡੋਗੀਆਂ ਨੂੰ, ਉਹ ਘਰੇ ਲੈ ਆਂਦੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਚੱਕ ਕੇ। ਫਿਰ ਉਹਨਾਂ ਦਾ ਪਰਮਪਾਲ ਡਾਕਟਰ ਤੋਂ ਇੱਥੇ ਟ੍ਰੀਟਮੈਂਟ ਕਰਾਇਆ, ਆਪਰੇਟ ਕਰਵਾਇਆ, ਫਿਰ ਉੱਥੋਂ ਵੀ ਮਤਲਬ ਕਿ ਜਦੋਂ ਠੀਕ ਹੋ ਗਏ, ਉਹਨਾਂ ਨੂੰ ਛੱਡ ਆਏ ਉੱਥੇ।
ਤੁਹਾਡੇ ਹੋਰ ਪਰਿਵਾਰ 'ਚ ਤੁਹਾਡੀ ਕੋਈ ਮਦਦ ਕਰ ਕਿ ਇਕੱਲੇ ਹੋ ਤੁਸੀਂ?
ਮੇਰੀ ਮਦਦ ਤਾਂ ਕੋਈ ਨਹੀਂ ਕਰਦਾ, ਮੈਂ ਖੁਦ ਇਕੱਲੀ ਹੈਗੀ ਆ।
ਜੀ, ਸਾਰਾ ਆਪ ਹੀ ਕਰਦੇ ਹੋ?
ਹਾਂਜੀ, ਆਪ ਹੀ ਕਰਦੀ ਹਾਂ। ਬਸ ਕੋਈ ਗੱਲ ਨਹੀਂ, ਇਹਨਾਂ ਦਾ ਕਰਮਾਂ ਦਾ ਆਪਣੇ ਆਪ ਹੀ ਮੇਰੇ ਕੋਲੇ ਆ ਜਾਂਦਾ।
ਅੱਛਾ, ਤਾਂ ਡੇਲੀ ਤੁਸੀਂ ਇਹ ਬਿਨਾਂ ਹੈਗਾ, ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ 7-8 ਸਾਲ ਹੋ ਗਏ।
8 7 8 ਸਾਲ ਹੋ ਗਏ।
ਹਾਂਜੀ।
ਹੁਣ ਤੱਕ ਕਿੰਨੇ ਡੌਗ ਤੁਸੀਂ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਰੋਟੀਆਂ ਪਾਉਂਦੇ ਹੋ ਡੇਲੀ, ਜਿਨ੍ਹਾਂ ਨੂੰ ਪਾਲ ਕੇ ਵੱਡੇ ਕਰਦੇ?
ਹੁਣ ਤੱਕ ਮੇਰੇ ਕੋਲ ਕਮ ਸੇ ਕਮ 30-35 ਡੋਗੀ ਹੋਣਗੇ ਜਿਨ੍ਹਾਂ ਨੂੰ ਮੈਂ ਖਾਣਾ ਦੇਣ ਜਾਂਦੀ ਹਾਂ, ਸਵੇਰੇ ਸ਼ਾਮ ਖਾਣਾ, ਔਰ ਜੇ ਬਿਮਾਰ ਹੈ ਤਾਂ ਠੀਕ ਕਰਾਣਾ।
ਅੱਛਾ। ਹੂੰ। ਅੱਛਾ।
ਜਿਵੇਂ ਆ ਬੱਚੇ ਬਿਮਾਰ ਸੀਗੇ, ਹੁਣ ਠੀਕ ਹੈ, ਇਹਨਾਂ ਨੂੰ ਛੱਡ ਕੇ ਆਣਾ ਸ਼ਾਮ ਨੂੰ।
ਓਕੇ।
ਇਹਨਾਂ ਦੀ
ਇਹ ਮਾਂ ਬਿਮਾਰ ਸੀ ਕਿ ਇਹ ਬਿਮਾਰ ਸੀ?
ਨਹੀਂ ਨਹੀਂ, ਇਹ ਬੱਚੇ ਬਿਮਾਰ ਸੀਗੇ, ਇਹਨਾਂ ਨੂੰ ਪਾਰਵੋ ਹੋ ਗਈ ਸੀਗੀ। ਚਾਰ ਬੱਚੇ ਕੱਲ ਛੱਡ ਕੇ ਆਈ ਹਾਂ ਤੇ ਇਹ ਦੋ ਬੱਚੇ ਰਹਿ ਗਏ ਸੀਗੇ, ਇੱਕ ਆ ਰਿਹਾ ਤੇ ਇਹਨਾਂ ਨੂੰ ਹੁਣ ਛੱਡ ਕੇ ਆਣਾ। ਕਹਿੰਦੇ ਆ ਲੋਕ ਚੰਗੇ ਵੀ ਬਹੁਤ ਹੈਗੇ ਆ, ਮਾੜੇ ਵੀ ਬਹੁਤ ਹੈਗੇ ਆ ਲੋਕ ਕਈ। ਹੁਣ ਮੈਂ ਸਟੇਡੀਅਮ 'ਚ ਖਾਣਾ ਪਾਣ ਜਾਂਦੀ ਆ ਹਨਾ, ਉੱਥੇ ਲੋਕ ਡੰਡੇ ਮਾਰਦੇ ਆ। ਉਹਨਾਂ ਨੂੰ ਮੈਂ ਇਹ ਕਹਿੰਦੀ ਆ ਵੀ ਤੁਸੀਂ ਡੰਡਾ ਹੱਥ 'ਚ ਲੈ ਕੇ ਆਏ ਹੋ, ਕਮ ਸੇ ਕਮ ਇੱਕ 5 ਰੁਪਏ ਦਾ ਬਿਸਕਿਟ ਦਾ ਪੈਕੇਟ ਲਿਓ, ਇਹ ਤੁਹਾਨੂੰ ਨਹੀਂ ਵੱਢਣਗੇ। ਇਹ ਕੋਈ ਡੌਗ ਹੁੰਦੇ ਆ ਕਿ ਕੋਈ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਇਹ ਤਾਂ ਆਪਣੇ ਦਿਲ ਦਾ ਵਹਿਮ ਹੈਗਾ ਕਿ ਆਪਣੇ ਨੂੰ ਕੁਝ ਕਹਿੰਦੇ ਆ ਡੌਗੀ।
ਵੀ ਵੱਢਦੇ, ਲੋਕ ਕਹਿੰਦੇ ਵੀ ਵੱਢਦੇ ਆ, ਬੱਚਿਆਂ ਨੂੰ ਪੈ ਜਾਂਦੇ ਆ ਹੋਰ।
ਜੀ, ਇਹ ਕੋਈ ਨਾ ਤਾਂ ਬੱਚਿਆਂ ਨੂੰ ਵੱਢਦੇ ਆ, ਨਾ ਲੋਕਾਂ ਨੂੰ ਵੱਢਦੇ ਆ। ਬਸ ਸ਼ਾਇਦ ਇਹ ਇਹਨਾਂ ਨੂੰ ਹੀ ਲੋਕਾਂ ਤੋਂ ਡਰ ਲੱਗਦਾ ਹੈ ਵੀ ਸਾਨੂੰ ਕਿੱਥੇ ਡੰਡਿਆਂ ਨਾਲ ਨਾ ਮਾਰਨ। ਜਿਵੇਂ ਲੋਕਾਂ ਨੂੰ ਇਹਨਾਂ ਤੋਂ ਡਰ ਲੱਗਦਾ ਨਾ, ਇਹ ਵੀ ਡਰਦੇ ਆ ਲੋਕਾਂ ਤੋਂ।
ਪਿਆਰ ਦੇ ਭੁੱਖੇ ਆ।
ਹਾਂ, ਇਹ ਵੀ ਪਿਆਰ ਦੇ ਭੁੱਖੇ ਆ ਬਿਲਕੁਲ, ਇਹਨਾਂ ਨੂੰ ਵੀ ਪਿਆਰ ਚਾਹੀਦਾ ਹੈ। ਹੁਣ ਇਹ ਦੇਖੋ ਆ ਬੈਠੇ ਆ ਬਾਹਰ ਵੀ ਤਿੰਨ ਚਾਰ ਬੈਠੇ ਹੈਗੇ ਆ, ਕਿਸੇ ਨੂੰ ਕੁਝ ਨਹੀਂ ਕਹਿੰਦੇ ਹੈਗੇ। ਲੋਨੀ ਬਾਬੂ ਮੇਰੀ ਲੋਨੀ, ਇਹ ਫੋਟੋ ਖਿਚਾਉਂਦਾ ਓਏ, ਆਏ ਆਏ ਆਏ।